ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਆਪਾਂ ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ, ਇੱਕ ਤਾਂ ਪੱਤਾ ਲਪੇਟ ਸੁੰਡੀ, ਇੱਕ ਗੋਭ ਦੀ ਸੁੰਡੀ। ਇਹਦੇ ਬਾਰੇ ਕਿਸਾਨ ਵੀਰਾਂ ਦੇ ਹੁਣ ਸਵਾਲ ਆਉਣੇ ਸ਼ੁਰੂ ਹੋ ਗਏ ਆ ਅਤੇ ਕਿਸਾਨ ਵੀਰ ਇਹੀ ਪੁੱਛਦੇ ਆ ਕਿ ਅਸੀਂ ਜਿਹੜੀ ਹੈਗੀ ਦਾਣੇਦਾਰ ਜ਼ਹਿਰ ਕਦੋਂ ਪਾਈਏ, ਜਾਂ ਯੂਰੀਆ ਨਾਲ ਮਿਲਾ ਕੇ ਪਾ ਦਈਏ, ਜਾਂ ਕਿੰਨੇ ਦਿਨ 'ਤੇ ਪਾਈਏ। ਕਈ ਥਾਵਾਂ 'ਤੇ ਬਿਨਾਂ ਅਟੈਕ ਤੋਂ ਵੀ ਪੁੱਛ ਰਹੇ ਆ। ਉਹਦੇ ਬਾਰੇ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ ਕਿ ਆਪਾਂ ਇਹਨੂੰ ਜ਼ੀਰੋ ਖਰਚੇ 'ਤੇ ਕਾਬੂ ਕਿਸ ਤਰ੍ਹਾਂ ਕਰਨਾ। ਇਹ ਮੈਂ ਲਿਖਿਆ ਤਾਂ ਤਾਂ ਕਿਉਂਕਿ ਜਿਹੜਾ ਕਿਸਾਨ ਵੀਰ ਇਸ ਚੀਜ਼ ਨੂੰ ਸਮਝਣ ਤਰੀਕੇ ਨਾਲ। ਪਹਿਲਾਂ ਆਪਾਂ ਗੱਲ ਕਰਾਂਗੇ ਪੱਤਾ ਲਪੇਟ ਸੁੰਡੀ ਦੀ। ਪੱਤਾ ਲਪੇਟ ਸੁੰਡੀ ਕਿਸਾਨ ਵੀਰੋ ਪਹਿਲਾਂ ਮਾਈਨਰ ਪੈਸਟ ਹੀ ਹੁੰਦਾ ਸੀਗਾ, ਮਤਲਬ ਅਟੈਕ ਵੀ ਇਹਦਾ ਘੱਟ ਹੁੰਦਾ ਸੀ, ਹਾਲਾਂਕਿ ਨੁਕਸਾਨਦੇਹ ਹੁਣ ਵੀ ਨਹੀਂ ਬਹੁਤਾ ਇਹ ਸਾਬਤ ਹੁੰਦਾ, ਝਾੜ 'ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ। ਪੱਤਾ ਲਪੇਟ ਸੁੰਡੀ ਦੀਆਂ ਦੋ ਤਿੰਨ ਪੀੜ੍ਹੀਆਂ ਆ ਸਕਦੀਆਂ, ਪਰ ਜੇ ਤੁਹਾਡੀ ਪਹਿਲੀ ਜਨਰੇਸ਼ਨ ਆਉਂਦੀ ਆ ਪੈਂਤੀ ਦਿਨ 'ਤੇ, ਚਾਲੀ ਦਿਨ 'ਤੇ, ਉਦੋਂ ਬਾਅਦ ਅੱਗੇ ਆ ਜਾਂਦੀ ਚਾਲੀ ਪੰਜਾਹ ਦਿਨ 'ਤੇ, ਫਿਰ ਅੱਗੇ ਆ ਜਾਂਦੀ ਹੈ ਨਸਾਰੇ ਦੇ ਟਾਈਮ ਜਾਂ ਉਸ ਤੋਂ ਥੋੜ੍ਹਾ ਜਿਹਾ ਪਹਿਲਾਂ। ਜਿੰਨਾ ਚਿਰ ਝੰਡੇ ਪੱਤੇ ਨੂੰ ਬੁਰੀ ਤਰ੍ਹਾਂ ਪੱਤਾ ਲਪੇਟ ਸੁੰਡੀ ਨਹੀਂ ਖਾਂਦੀ, ਉਦੋਂ ਤੱਕ ਇਹਦਾ ਨੁਕਸਾਨ ਜ਼ੀਰੋ ਪਰਸੈਂਟ ਆ। ਅਤੇ ਉਸ ਟਾਈਮ 'ਤੇ ਵੀ ਪਿਛਲੇ ਸਾਲਾਂ ਦਾ ਤਜਰਬਾ ਕਿ ਜਦੋਂ ਉਹ ਫਸਲ ਨਸਾਰੇ ਦੇ ਨੇੜੇ ਆ, ਉਦੋਂ ਜਾ ਕੇ ਵੀ ਪੱਤਾ ਲਪੇਟ ਸੁੰਡੀ ਨੇ ਜੇ ਥੋੜ੍ਹਾ ਬਹੁਤਾ ਨੁਕਸਾਨ ਕੀਤਾ, ਪੱਤੇ ਖਾਧੇ ਆ, ਤਾਂ ਝਾੜ ਦੇ ਵਿੱਚ ਬਹੁਤਾ ਫਰਕ ਨਹੀਂ ਪਿਆ। ਸਾਡੇ ਜਿਹੜੇ ਮੇਰੇ ਨਾਲ ਕਿਸਾਨ ਵੀਰ ਬਹੁਤ ਜੁੜੇ ਹੋਏ ਆ, ਸਾਰਿਆਂ ਦਾ ਫੀਡਬੈਕ ਇਹੀ ਆਇਆ। ਇਹਦੇ ਵਾਸਤੇ ਥੋੜ੍ਹਾ ਜਿਹਾ ਆਪਾਂ ਨੂੰ ਦਿਲ ਕਰੜਾ ਰੱਖਣਾ ਪੈਂਦਾ, ਕਿਉਂਕਿ ਪੱਤਾ ਲਪੇਟ ਸੁੰਡੀ ਜਦੋਂ ਪੱਤੇ ਖਾਂਦੀ ਆ ਦੋਗੀਆਂ ਦੇ ਵਿੱਚ, ਤਾਂ ਅਸਲ 'ਚ ਆਪਾਂ ਨੂੰ ਤਾਂ ਅਟੈਕ ਦਾ ਪਤਾ ਲੱਗਦਾ ਬਾਅਦ 'ਚੋਂ, ਕਿਉਂਕਿ ਪਹਿਲਾਂ ਇਹ ਪੱਤਾ ਲਪੇਟ ਕੇ ਆਪਦੇ ਆਲੇ ਦੁਆਲੇ ਹਰਾ ਮਾਦਾ ਇਹਨੇ ਖਾਣਾ। ਜਦੋਂ ਹਰਾ ਮਾਦਾ ਖਾਧਾ ਜਾਂਦਾ, ਇਹ ਜਾਂ ਤਾਂ ਕੋਈ ਤੇਜ਼ ਹਵਾ ਚੱਲ ਗਈ ਜਾਂ ਉੱਪਰੋਂ ਮੀਂਹ ਪੈ ਗਿਆ ਤਾਂ ਥੱਲੇ ਡਿੱਗ ਪੈਂਦੀ ਹੈ, ਜਾਂ ਇਹਦਾ ਪਿਊਪਾ ਬਣ ਜਾਂਦਾ, ਉਦੋਂ ਬਾਅਦ ਭਮੱਕੜ ਫੇਰ ਬਣ ਜਾਂਦੇ ਆ। ਤਾਂ ਫਿਰ ਆਪਾਂ ਨੂੰ ਪਤਾ ਅਟੈਕ ਤੋਂ ਬਾਅਦ ਲੱਗਦਾ ਕਿ ਪੱਤੇ ਜਿਹੜੇ ਹੈਗੇ ਚਿੱਟੇ ਹੋ ਗਏ। ਉਹ ਦੇਖਣ ਨੂੰ ਭੈੜੇ ਲੱਗਦੇ ਜਾਂ ਆਪਣੇ ਆਂਢੀ ਗੁਆਂਢੀ ਕਹਿ ਦਿੰਦੇ ਆ ਕਿ ਜਿਹੜਾ ਤੁਸੀਂ ਕਾਬੂ ਨਹੀਂ ਕੀਤਾ ਤਾਂ ਤੁਹਾਡਾ ਖੇਤ ਬਹੁਤ ਭੈੜਾ ਲੱਗਦਾ ਅਤੇ ਇਹਦਾ ਝਾੜ ਤੁਹਾਡਾ ਬਹੁਤ ਘੱਟ ਜੂਗਾ। ਪਰ ਪੱਤਾ ਲਪੇਟ ਸੁੰਡੀ ਜਦੋਂ ਪੱਤੇ ਖਾਂਦੀ ਆ, ਹਾਲਾਂ ਜਦੋਂ ਜਿਹੜੀ ਫੁਟਾਰੇ ਟਾਈਮ ਖਾਸ ਤੌਰ 'ਤੇ, ਉਹਦੇ ਨਾਲ ਥੱਲੇ ਤੱਕ ਹਵਾ, ਥੱਲੇ ਤੱਕ ਰੌਸ਼ਨੀ ਸੂਰਜ ਦੀ, ਤਾਂ ਉਹਦਾ ਉਲਟਾ ਆਪਾਂ ਨੂੰ ਫਾਇਦਾ ਹੁੰਦਾ। ਇਸ ਕਰਕੇ ਪੱਤਾ ਲਪੇਟ ਸੁੰਡੀ ਦਾ ਤੁਸੀਂ ਜਦੋਂ ਤੱਕ ਫਸਲ ਗੋਭ 'ਚ ਨਹੀਂ ਜਾਂਦੀ, ਭੁੱਲ ਜਾਓ, ਇਹਨੂੰ ਸਾਈਡ 'ਤੇ ਰੱਖ ਦਿਓ, ਚਾਹੇ ਜਿੰਨਾ ਮਰਜ਼ੀ ਅਟੈਕ ਹੋਈ ਜਾਵੇ, ਮਤਲਬ ਹੀ ਨਹੀਂ ਕਿ ਤੁਹਾਡਾ ਕਿਸੇ ਕਿਸਮ ਦਾ ਨੁਕਸਾਨ ਹੋ ਜਾਊਗਾ। ਬਾਸਮਤੀ ਦੀ ਫਸਲ ਸਾਈਡ 'ਤੇ, ਆਪਾਂ ਝੋਨੇ ਬਾਰੇ ਗੱਲ ਕਰ ਰਹੇ ਹਾਂ। ਇੱਦੋਂ ਅੱਗੇ ਆ ਗਿਆ ਆਪਣਾ, ਕਿਉਂਕਿ ਪੱਤਾ ਲਪੇਟ ਸੁੰਡੀ ਕਿਸਾਨ ਵੀਰੋ ਜੇ ਥੋੜ੍ਹਾ ਬਹੁਤਾ ਅਟੈਕ ਵੀ ਹੁੰਦਾ ਨਾ, ਤੇਜ਼ ਹਵਾ ਚੱਲ ਗਈ, ਜਿਵੇਂ ਅੱਜ ਕੱਲ੍ਹ ਹੁਣ ਤਾਂ ਮੀਂਹਾਂ ਦਾ ਦੌਰ ਇਸ ਵਾਰ ਬਹੁਤ ਜ਼ਿਆਦਾ ਚੱਲ ਰਿਹਾ, ਮੀਂਹ ਪੈ ਗਿਆ, ਤੇਜ਼ ਹਵਾ ਚੱਲ ਗਈ, ਪੱਤਾ ਲਪੇਟ ਸੁੰਡੀ ਤਾਂ ਭੁੱਲ ਜਾਓ ਕਿ ਉਹਦਾ ਆਪਾਂ ਕਾਬੂ ਕੋਈ ਕਰਨਾ, ਉਹ 'ਤੇ ਕੋਈ ਕੀਟਨਾਸ਼ਕ ਜ਼ਹਿਰ ਕਰਨੀ ਆ ਜਾਂ ਉਹ ਦਾਣੇਦਾਰ ਜ਼ਹਿਰ ਪਾਉਣੀ ਜਾਂ ਕੋਈ ਖਰਚਾ ਕਰਨਾ, ਉਹਨੂੰ ਸਾਈਡ 'ਤੇ ਕਰ ਦਿਓ, ਪੱਤਾ ਲਪੇਟ ਸੁੰਡੀ ਭੁੱਲ ਜਾਓ ਝੋਨੇ 'ਚ। ਦੂਸਰਾ ਗੋਭ ਦੀ ਸੁੰਡੀ, ਗੋਭ ਦੀ ਸੁੰਡੀ 'ਚ ਬਾਸਮਤੀ ਵਾਸਤੇ ਈ ਟੀ ਐਲ ਲੈਵਲ ਘੱਟ ਆ, ਦੋ ਪਰਸੈਂਟ ਤੱਕ ਜਦੋਂ ਗੋਭਾਂ ਜਿਹੜੀਆਂ ਸੁੱਕ ਜਾਂਦੀਆਂ ਤਾਂ ਆਪਣਾ ਕੰਟਰੋਲ ਕਰਨਾ ਪੈਂਦਾ। ਬਾਸਮਤੀ ਨੂੰ ਛੱਡ ਕੇ ਝੋਨੇ ਦੀ ਫਸਲ ਦੇ ਵਿੱਚ ਆਪਾਂ ਗੋਭ ਦੀ ਸੁੰਡੀ ਵਾਸਤੇ ਪੰਜਾਹ ਦਿਨ ਤੱਕ ਕੋਈ ਕਿਸੇ ਕਿਸਮ ਦਾ ਕੋਈ ਕੰਟਰੋਲ ਕਰਨ ਦੀ ਜ਼ਰੂਰਤ ਨਹੀਂ ਹੈ। ਪਿਛਲੇ ਸਾਲ ਜਿਹੜਾ ਹੈਗਾ ਕਈ ਥਾਵਾਂ ਦੇ ਉੱਤੇ ਪੀ ਆਰ ਇੱਕ ਸੌ ਅਠਾਈ ਕਿਸਮ 'ਚ ਕਾਫੀ ਜ਼ਿਆਦਾ ਅਟੈਕ ਆ ਗਿਆ ਸੀ, ਉਹ ਚਿੱਟੀਆਂ ਮੁੰਜਰਾਂ ਬਹੁਤ ਸੀ। ਉਹਦੇ ਵਿੱਚ ਤੁਸੀਂ ਜੇ ਪੀ ਆਰ ਇੱਕ ਸੌ ਅਠਾਈ ਕਿਸਮ ਲਾਈ ਤਾਂ ਜੇ ਤੁਹਾਡੇ ਲੱਗਦਾ ਕਿ ਜ਼ਿਆਦਾ ਅਟੈਕ ਆਇਆ ਤਾਂ ਫਿਰ ਤੁਸੀਂ ਕਾਬੂ ਕਰ ਸਕਦੇ ਹੋ। ਹੋਰ ਕਿਸੇ ਵੀ ਕਿਸਮ ਦੇ ਵਿੱਚ ਫਟਾਰੇ ਦੌਰਾਨ, ਹਾਲਾਂਕਿ ਪੀ ਆਰ ਇੱਕ ਸੌ ਅਠਾਈ ਨੂੰ ਵੀ ਤੁਸੀਂ ਪੈਂਤੀ, ਚਾਲੀ, ਪੰਤਾਲੀ ਦਿਨ ਤੱਕ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਵੀ ਜਾ ਕੇ ਜਿਹੜੀ ਹੈਗੀ ਆ ਪਚਵੰਜਾ ਸੱਠ ਦਿਨ ਤੋਂ ਬਾਅਦ ਪੀ ਆਈ ਸਟੇਜ ਆਉਂਦੀ ਹੈ। ਤਾਂ ਪੰਜਾਹ ਦਿਨ ਤੱਕ ਮੈਂ ਤੁਹਾਨੂੰ ਕਹਿੰਦਾ ਕਿ ਪੰਜਾਹ ਦਿਨ ਤੱਕ ਤੁਸੀਂ ਖੁਰਾਕ ਦੇਣੀ ਆ ਫਸਲ ਨੂੰ ਸੁੰਡੀ ਦਾ, ਕੀੜੇ ਮਕੌੜੇ ਦਾ, ਕਿਉਂਕਿ ਖਾਸ ਤੌਰ 'ਤੇ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਦਾ ਹੀ ਹੁੰਦਾ ਮੇਨ ਤਾਂ ਅਟੈਕ। ਤਾਂ ਇਹਦੇ ਵਾਸਤੇ ਆਪਾਂ ਖਰਚਾ ਨਹੀਂ ਕਰਨਾ। ਤੁਸੀਂ ਤਜਰਬਾ ਕਰ ਲਓ, ਜਿਹੜੇ ਕਿਸਾਨ ਵੀਰਾਂ ਨੇ ਤਜਰਬਾ ਕੀਤਾ ਉਹਨਾਂ ਤੋਂ ਪੁੱਛ ਲਓ ਕਿ ਪੰਜਾਹ ਦਿਨ ਤੱਕ ਆਪਾਂ ਨੂੰ ਕਿਸੇ ਕਿਸਮ ਦੀ ਕੀਟਨਾਸ਼ਕ ਜ਼ਹਿਰ, ਕਿਸੇ ਕਿਸਮ ਦੀ ਕੋਈ ਹੋਰ ਦਾਣੇਦਾਰ ਜ਼ਹਿਰ ਥੱਲੇ ਪਾਉਣ ਨੂੰ ਜਾਂ ਉੱਤੇ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈ। ਹਾਂ, ਜੇ ਕਿਤੇ ਸਵੀਅਰ ਅਟੈਕ ਬਹੁਤ ਜ਼ਿਆਦਾ ਹੀ ਆ ਗਿਆ ਕਿਤੇ ਦੋਗੀ ਦੇ ਵਿੱਚ ਜਾਂ ਬਾਸਮਤੀ ਦੀ ਫਸਲ ਦੇ ਵਿੱਚ, ਫਿਰ ਆਪਾਂ ਨੂੰ ਚਾਲੀ ਪੰਜਾਹ ਦਿਨ 'ਤੇ ਜਾ ਕੇ ਕੰਟਰੋਲ ਕਰਨਾ ਪੈਂਦਾ। ਪਰ ਪੰਜਾਹ ਦਿਨ ਤੱਕ ਤਾਂ ਘੱਟੋ ਘੱਟ ਆਪਾਂ ਨੂੰ ਵੇਟ ਕਰਨੀ ਚਾਹੀਦੀ ਹੈ। ਬਿਨਾਂ ਮਤਲਬ ਤੋਂ ਜਿਹੜੇ ਹੈਗੇ ਮਿੱਤਰ ਕੀੜੇ ਉਹਦੇ ਨਾਲ ਖਤਮ ਹੋ ਜਾਂਦੇ ਆ। ਅਤੇ ਵੈਸੇ ਵੀ ਆਪਾਂ ਨੂੰ ਜ਼ਰੂਰਤ ਨਹੀਂ ਕਿ ਆਪਾਂ ਬਿਨਾਂ ਮਤਲਬ ਤੋਂ ਆਪਣਾ ਪੈਸਾ ਖਰਚੀਏ ਅਤੇ ਮਿੱਟੀ ਪਾਣੀ ਆਪਣਾ ਪ੍ਰਦੂਸ਼ਿਤ ਕਰੀਏ ਅਤੇ ਵਾਤਾਵਰਨ ਪ੍ਰਦੂਸ਼ਿਤ ਕਰੀਏ ਬਿਨਾਂ ਜ਼ਰੂਰਤ ਦੀਆਂ ਕੀਟਨਾਸ਼ਕ ਜ਼ਹਿਰਾਂ ਵਰਤ ਕੇ, ਕਿਉਂਕਿ ਮੁੱਖ ਤੌਰ 'ਤੇ ਹੁਣ ਕਿਸਾਨ ਵੀਰ ਦਾ ਇਹੀ ਸਵਾਲ ਆਉਣਾ। ਅਤੇ ਜੇ ਤੁਸੀਂ ਆਪਾਂ ਜਿਹੜਾ ਹੈਗਾ ਮਨ 'ਚ ਇਹ ਗੱਲ ਧਾਰ ਲੈਂਦੇ, ਕਿਉਂਕਿ ਜਿਹੜੀ ਫਟਾਰੇ ਦੌਰਾਨ ਜੇ ਗੋਭ ਦੀ ਸੁੰਡੀ ਹਮਲਾ ਕਰੂ ਤਾਂ ਫਟਾਰਾ ਵਧੂ, ਉਹਦੀਆਂ ਸ਼ਾਖਾਵਾਂ ਵਧਣਗੀਆਂ, ਅਤੇ ਜੇ ਪੱਤਾ ਲਪੇਟ ਹਮਲਾ ਕਰੂਗੀ, ਪੱਤਾ ਲਪੇਟ ਸੁੰਡੀ, ਤਾਂ ਫਿਰ ਉਹ ਜਿਹੜੀ ਹੈਗੀ ਉਹਦੇ ਵਿੱਚ ਪੱਤਿਆਂ 'ਚ ਉੱਪਰਲੇ ਪਾਸਿਓਂ ਜਿਹੜੀਆਂ ਹੈਗੀਆਂ ਹਰਾ ਮਾਦਾ ਖਾ ਕੇ ਅਤੇ ਥੱਲੇ ਤਾਈਂ ਸੂਰਜ ਦੀ ਰੋਸ਼ਨੀ ਪਹੁੰਚਾ ਰਹੀ ਹੈ ਅਤੇ ਹਵਾ ਪਹੁੰਚਾ ਰਹੀ ਹੈ, ਅਤੇ ਉਹਦੇ ਨਾਲ ਜਿਹੜੀ ਹਵਾਦਾਰ ਜ਼ਮੀਨ ਦੇ ਵਿੱਚ ਹਵਾ ਲੱਗ ਰਹੀ ਹੈ ਬੂਟਿਆਂ ਦੇ ਵਿੱਚ ਅਤੇ ਸੂਰਜ ਦੀ ਰੋਸ਼ਨੀ ਪਹੁੰਚ ਰਹੀ ਹੈ, ਤਾਂ ਉਹ ਜਿਹੜਾ ਆਪਣੇ ਆਪ ਰਿਕਵਰ ਹੋ ਜਾਂਦੇ। ਤੁਸੀਂ ਆਪ ਹੀ ਦੇਖਿਓ, ਜਦੋਂ ਪੱਤੇ ਚਿੱਟੇ ਹੋ ਜਾਂਦੇ ਕੁਛ ਦਿਨਾਂ ਬਾਅਦ ਆਪ ਹੀ ਫੇਰ ਰਿਕਵਰ ਹੋ ਜਾਂਦੇ ਆ। ਜਿਹੜੇ ਕਿਸਾਨ ਵੀਰਾਂ ਨੇ ਪਿਛਲੀ ਵਾਰ ਜਿਹੜਾ ਹੈਗਾ ਇਹ ਚੀਜ਼ ਨੂੰ ਫੋਲੋ ਕੀਤਾ ਤਾਂ ਕਿਰਪਾ ਕਰਕੇ ਥੱਲੇ ਕਮੈਂਟ ਕਰਕੇ ਦੂਜੇ ਕਿਸਾਨ ਵੀਰਾਂ ਦੀ ਜਾਣਕਾਰੀ ਵਾਸਤੇ ਜ਼ਰੂਰ ਦੱਸ ਦਿਆ ਜੀ। ਤਾਂ ਕਿਸਾਨ ਵੀਰੋ, ਬਿਲਕੁਲ ਵੀ ਬਿਆਲੀ ਪੰਤਾਲੀ ਦਿਨ ਤੱਕ ਆਪਦੀਆਂ ਖਾਦਾਂ ਪੂਰੀਆਂ ਕਰੋ, ਤੱਤਾਂ ਵਾਲੀਆਂ ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ ਦੀਆਂ ਸਪਰੇਆਂ ਕਰੋ। ਹੋਰ ਖਾਦ ਜੇ ਕੋਈ ਪੋਟਾਸ਼ ਵਗੈਰਾ ਨਹੀਂ ਪਾਈ ਉਹ ਪਾ ਦਿਓ, ਜਿੰਕ ਨਹੀਂ ਪਾਈ ਉਹ ਪਾ ਦਿਓ, ਕਿਉਂਕਿ ਜਿੰਨਾ ਚਿਰ ਬੂਟਾ ਜਿਹੜਾ ਫਲ ਫੁੱਲ ਰਿਹਾ, ਜਿੰਨਾ ਚਿਰ ਉਹਦੀ ਜਵਾਨੀ ਪੈ ਰਿਹਾ, ਉਹਨੂੰ ਖੁਰਾਕ ਦਿਓ, ਕਿਉਂਕਿ ਮਗਰੋਂ ਜਾ ਕੇ ਜਿਹੜਾ ਗੋਭ 'ਚ ਜਾਣਾ ਉਹਨੇ ਮੁੰਜਰਾਂ ਕੱਢਣੀਆਂ, ਫਿਰ ਦਾਣੇ ਬਣਾਉਣੇ ਆ, ਉਹਨਾਂ ਦਾ ਭਾਰ ਵਧਾਉਣਾ। ਅਤੇ ਖੁਰਾਕ ਆਪਾਂ ਦੇਵਾਂਗੇ ਤਾਂ ਫਿਰ ਜਿਹੜੀ ਹੈਗੀ ਫਸਲ ਚੰਗੀ ਹੋਊਗੀ। ਜੇ ਪਹਿਲਾਂ ਹੀ ਆਪਾਂ ਦਵਾਈਆਂ 'ਤੇ ਲਾ ਲਿਆ ਤਾਂ ਫਿਰ ਜਿਹੜੀ ਹੈਗੀ ਉਹਦੀ ਸਿਹਤ ਵੀ ਠੀਕ ਨਹੀਂ ਰਹਿਣੀ, ਮਿੱਤਰ ਕੀੜੇ ਵੀ ਮਰਨਗੇ। ਤਾਂ ਇਹਦੇ ਕਰਕੇ ਬਿਨਾਂ ਮਤਲਬ ਤੋਂ ਕੋਈ ਖਰਚਾ ਨਹੀਂ ਕਰਨਾ ਕਿਸੇ ਕਿਸਮ ਦਾ। ਪੰਤਾਲੀ ਪੰਜਾਹ ਦਿਨ ਤੱਕ ਗੋਭ ਵਾਲੀ ਸੁੰਡੀ, ਅਤੇ ਪੱਤਾ ਲਪੇਟ ਸੁੰਡੀ ਜਦੋਂ ਤੱਕ ਝੰਡਾ ਪੱਤਾ ਨਿਕਲਦਾ, ਉਦੋਂ ਜੇ ਤੁਹਾਨੂੰ ਅਟੈਕ ਨਜ਼ਰ ਆਵੇ ਤਾਂ ਉਦੋਂ ਤੁਸੀਂ ਜੇ ਕੋਈ ਸਪਰੇਅ ਕਰਨੀ ਗੋਭ 'ਚ ਜਾ ਕੇ, ਆਪਾਂ ਵੈਸੇ ਵੀ ਜ਼ਰੂਰਤ ਅਨੁਸਾਰ ਆਪਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਨਹੀਂ ਤਾਂ ਫਿਰ ਚਿੱਟੀਆਂ ਮੁੰਜਰਾਂ ਨਿਕਲ ਜਾਂਦੀਆਂ। ਜਦੋਂ ਫਸਲ ਗੋਭ 'ਚ ਆ ਉਦੋਂ ਕਰ ਸਕਦੇ ਹਾਂ, ਉਦੋਂ ਮੈਂ ਵੀ ਤੁਹਾਨੂੰ ਸਿਫਾਰਸ਼ ਕਰਦਾ ਹੁੰਦਾ। ਪਰ ਹੁਣ ਫਟਾਰੇ ਦੌਰਾਨ ਕਿਸੇ ਕਿਸਮ ਦੀ ਕੋਈ ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਵਾਸਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਹੋਰ ਕੋਈ ਸਵਾਲ ਹੋਵੇ, ਆਪਣਾ ਸੁਝਾਅ ਹੋਵੇ ਕੀਮਤੀ, ਤਾਂ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਕਿਸਾਨ ਦੋਸਤੋ, ਚੈਨਲ ਨਾਲ ਜੁੜੇ ਰਹਿਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।